ਵਿਕਾਸ ਦੇ ਨਾਂ ਤੇ ਲਗਾਤਾਰ ਰੁੱਖਾਂ ਦੀ ਕਟਾਈ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਰੁੱਖਾਂ ਦੀ ਕਟਾਈ ਕਾਰਨ ਜਿੱਥੇ ਵਾਤਾਵਰਣ ਦੇ ਵਿੱਚ ਵੱਡੀ ਤਬਦੀਲੀ ਆਈ ਹੈ, ਉੱਥੇ ਗਲੋਬਲ ਵਾਰਮਿੰਗ ਦਾ ਖਤਰਾ ਵੀ ਪੈਦਾ ਹੋ ਗਿਆ ਹੈ। ਦੱਸ ਦਈਏ ਕਿ ਰੁੱਖਾਂ ਦੀ ਲਗਾਤਾਰ ਕਟਾਈ ਦੇ ਕਾਰਨ ਮੌਸਮ ਵੀ ਬਦਲ ਗਿਆ ਹੈ। ਇਸ ਸਾਲ ਗਰਮੀ ਨੇ ਪਿਛਲੇ ਸਾਲਾਂ ਦੇ ਰਿਕਾਰਡ ਤੋੜ ਦਿੱਤੇ ਨੇ ਤੇ ਮਾਹਿਰਾਂ ਦੇ ਅਨੁਸਾਰ ਇਸ ਵੱਧਦੀ ਗਰਮੀ ਦਾ ਮੁੱਖ ਕਾਰਨ ਵੱਡੀ ਗਿਣਤੀ ਦੇ ਵਿੱਚ ਦਰੱਖਤਾਂ ਦੀ ਕਟਾਈ ਅਤੇ ਬਹੁਤ ਘੱਟ ਗਿਣਤੀ ਦੇ ਵਿੱਚ ਰੁੱਖ ਲਗਾਉਣਾ ਦੱਸਿਆ ਜਾ ਰਿਹਾ ਹੈ। ਇਸ ਸਭ ਨੂੰ ਦੇਖਦੇ ਹੋਏ ਸਰਕਾਰਾਂ ਅਤੇ ਸਮਾਜਿਕ ਸੰਸਥਾਵਾਂ ਚਿੰਤਾ ਜ਼ਾਹਿਰ ਕਰਦੇ ਹੋਏ ਵਾਤਾਵਰਣ ਦੀ ਸੁਰੱਖਿਆ ਦੇ ਲਈ ਕਈ ਖਾਸ ਕਦਮ ਚੁੱਕ ਰਹੀਆਂ ਨੇ। ਉੱਥੇ ਹੀ ਇਸ ਮੌਕੇ ਐਸਐਮਓ ਸੁਨੀਲ ਚੰਦ ਤੇ ਰੋਟਰੀ ਕਲੱਬ ਦੇ ਪ੍ਰਧਾਨ ਵਿਕਾਸ ਮਲਹੋਤਰਾ ਨਾਲ ਗੱਲਬਾਤ ਕੀਤੀ ਗਈ ਹੈ।
ਸਭ ਤੋਂ ਪਹਿਲਾਂ ਨਮਸਕਾਰ ਜੀ। ਮੈਂ ਵਿਕਾਸ ਮਲਹੋਤਰਾ, ਪ੍ਰੈਜ਼ੀਡੈਂਟ ਰੋਟਰੀ ਕਲੱਬ ਪਠਾਨਕੋਟ ਵੱਲੋਂ ਬੋਲ ਰਿਹਾ ਤੇ ਅਸੀਂ ਇੱਕ ਪ੍ਰੋਜੈਕਟ ਟੇਕ ਓਵਰ ਕੀਤਾ ਸੀ, ਜਿਸ ਦਾ ਨਾਮ ਹੈਗਾ ਨਾਨਕ ਬਗੀਚੀ, ਜਿਹੜਾ ਕਿ ਪਠਾਨਕੋਟ ਸਿਵਲ ਹਸਪੀਟਲ ਦੇ ਕੈਂਪਸ ਦੇ ਅੰਦਰ ਆਉਂਦਾ ਹੈ। ਉਹਨੂੰ ਅਸੀਂ ਅਡਾਪਟ ਕੀਤਾ ਹੈ ਪਿਛਲੇ 1 ਸਾਲ ਤੋਂ, ਜਿਹੜਾ ਕਿ ਆਪਣੇ ਗੌਤਮ ਅਗਰਵਾਲ ਜੀ ਦੀ ਪ੍ਰਧਾਨਗੀ ਦੇ ਅੰਦਰ ਲਿੱਤਾ ਸੀਗਾ। ਉਹਨੂੰ ਇਸ ਵਾਰੀ ਮੈਂ ਕੰਟੀਨਿਊ ਕਰ ਰਿਹਾ। ਇੱਕ ਸਾਡੇ ਜਿਹੜਾ ਰਹੇਗਾ ਕਿ ਅਸੀਂ ਅੱਗੇ ਤੱਕ ਅੱਗੇ ਵੀ ਉਹਨੂੰ ਕੰਟੀਨਿਊ ਕਰਦੇ ਰਵਾਂਗੇ। ਤੇ ਉਸ ਦੇ ਵਿੱਚ ਅਸੀਂ ਕਾਫੀ ਸਾਰੇ ਪੌਦੇ ਅਸੀਂ ਜਿਹੜੇ ਰਿਵਾਈਵ ਕਰਵਾਏ ਨੇ, ਉਹ ਨਵੇਂ ਐਡ ਵੀ ਕੀਤੇ ਆ, ਜਿਹਦੇ ਵਿੱਚ ਕੁਝ ਮੈਡੀਸਿਨ ਵੈਲਿਊ ਵਾਲੇ ਵੀ ਹੈ ਨੇ, ਕੁਝ ਫਰੂਟ ਬੇਅਰਿੰਗ ਵੀ ਹੈ ਨੇ। ਤੇ ਸਾਡਾ ਇੱਕ ਸਟੈਪ ਹੈਗਾ ਪਠਾਨਕੋਟ ਤੇ ਸਰਾਊਂਡਿੰਗ ਵਾਤਾਵਰਨ ਨੂੰ ਥੋੜਾ ਬੈਟਰ ਕਰਨ ਲਈ, ਕਿ ਥੋੜੀ ਹਵਾ ਅੱਛੀ ਰਹੇ। ਤੁਸੀਂ ਇਸ ਵਾਰੀ ਦੇਖਿਆ ਹੋਣਾ ਕਿ ਇਸ ਵਾਰ ਟੈਂਪਰੇਚਰ ਬਹੁਤ ਹਾਈ ਗਿਆ ਹੈ। ਇਸ ਚੀਜ਼ ਨੂੰ ਕੰਟਰੋਲ ਕਰਨ ਲਈ ਬੂਟੇ ਲਗਾਉਣੇ ਬਹੁਤ ਜ਼ਰੂਰੀ ਹੈਗੇ ਹੈ। ਤੇ ਮੇਰੀ ਪਠਾਨਕੋਟ ਵਾਸੀਆਂ ਨੂੰ ਇੱਕ ਅਪੀਲ ਹੈਗੀ ਹੈ ਕਿ ਹਰ ਨਾਗਰਿਕ ਆਪਣੇ ਨਾਂ ਤੇ ਜਾਂ ਆਪਣੇ ਬਜ਼ੁਰਗਾਂ ਦੇ ਨਾਂ ਤੇ ਜਾਂ ਬੱਚਿਆਂ ਦੇ ਨਾਂ ਤੇ ਘੱਟ ਤੋਂ ਘੱਟ ਇੱਕ ਇੱਕ ਬੂਟਾ ਜ਼ਰੂਰ ਲਗਾਏ, ਕਿਉਂਕਿ ਇਸ ਵੇਲੇ ਬਰਸਾਤੀ ਮੌਸਮ ਹੈਗਾ ਤੇ ਬੂਟੇ ਚੱਲਣਗੇ ਵੀ ਵਧੀਆ। ਤੇ ਤੁਸੀਂ ਇਹਦਾ ਧਿਆਨ ਰੱਖੋ। ਧੰਨਵਾਦ।
ਸਿਵਲ ਹਸਪੀਟਲ ਵਿੱਚ ਜਿਹੜੀ ਨਾਨਕ ਬਗੀਚੀ ਹੈਗੀ ਹੈ, ਜੂਨ 2019 'ਚ ਸਥਾਪਿਤ ਕੀਤੀ ਗਈ ਸੀਗੀ। ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਉਤਸਵ ਦਾ ਸਥਾਪਨ ਕੀਤਾ ਗਿਆ ਸੀਗਾ, ਜਿਹਦੇ ਵਿੱਚ ਇਹਦੇ ਵਿੱਚ ਵਨ ਵਿਭਾਗ ਨਾਲ ਮਿਲ ਕੇ 550 ਹੀ ਬੂਟੇ ਲਗਾਏ ਗਏ ਸੀਗੇ। ਹੁਣ ਹਾਲ ਦੀ ਘੜੀ ਜਿਹੜੇ ਬੂਟੇ ਹੈਗੇ ਆ, ਬਹੁਤ ਵਧੀਆ ਚੱਲ ਰਹੇ ਹੈਗੇ। ਮੋਸਟ ਆਫ ਦਾ ਜਿਹੜੇ ਬੂਟੇ ਹੈਗੇ ਆ, ਇਹ ਮੈਡੀਸਨਲ ਪਲਾਂਟਸ ਹੈਗੇ ਆ ਤੇ ਇਹਦੇ ਵਿੱਚ ਜਿਹੜਾ ਹੁਣ ਇਹਦੀ ਕੇਅਰ ਟੇਕਿੰਗ ਜਿਹੜੀ ਸਾਨੂੰ ਰੋਟਰੀ ਕਲੱਬ ਪਠਾਨਕੋਟ ਵੀ ਇਹਦੇ 'ਚ ਹੈਲਪ ਕਰ ਰਿਹਾ ਹੈਗਾ। ਇਸ ਤੋਂ ਇਲਾਵਾ ਜਿਹੜਾ ਹੈਗਾ ਇਹਦੀ ਪੂਰੀ ਦੇਖ ਰੇਖ ਜਿਹੜੀ ਹੈ ਸਾਡੇ ਮਾਲੀ, ਸਾਡੇ ਅਦਰ ਪੈਰਾ ਜਿਹੜਾ ਮੈਡੀਕਲ ਸਟਾਫ ਤੇ ਜਿਹੜੇ ਰੋਟਰੀ ਕਲੱਬ ਵਾਲੇ ਮੈਂਬਰਸ ਹੈਗੇ ਆ, ਇਹ ਇਹਦਾ ਦੇਖਭਾਲ ਕਰ ਰਹੇ ਹੈਗੇ ਆ ਤੇ ਇਹ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਹੈਗੀ ਹੈ।
ਜਿਵੇਂ ਦੇ ਹਾਲਾਤ ਪੈਦਾ ਹੋਏ ਆ।
ਪਰਿਆਵਰਨ ਦੇ ਉੱਤੇ ਮੈਨੂੰ ਇਹੀ ਕਹਿਣਾ ਚਾਹਾਂਗਾ ਲੋਕਾਂ ਨੂੰ ਕਿ ਜਿਹੜੀ ਸਿੰਗਲ ਯੂਜ਼ ਪਲਾਸਟਿਕ ਹੈਗੀ ਉਹ ਬਿਲਕੁਲ ਯੂਜ਼ ਨਾ ਕਰਨ। ਵੱਧ ਤੋਂ ਵੱਧ ਜਿਹੜੀ ਪਲਾਂਟੇਸ਼ਨ ਆਸੇ-ਪਾਸੇ ਤੇ ਪਬਲਿਕ ਪਲੇਸਿਸ 'ਤੇ ਲਗਾਉਣ ਤੇ ਇਸ ਤੋਂ ਇਲਾਵਾ ਜਿਹੜੀ ਪੋਲਿਊਸ਼ਨ ਹੈਗੀ ਹੈ ਉਹ ਘੱਟ ਤੋਂ ਘੱਟ ਫੈਲਾਉਣ।
ਵਿਕਾਸ ਦੇ ਨਾਂ ਤੇ ਲਗਾਤਾਰ ਰੁੱਖਾਂ ਦੀ ਕਟਾਈ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਰੁੱਖਾਂ ਦੀ ਕਟਾਈ ਕਾਰਨ ਜਿੱਥੇ ਵਾਤਾਵਰਣ ਦੇ ਵਿੱਚ ਵੱਡੀ ਤਬਦੀਲੀ ਆਈ ਹੈ, ਉੱਥੇ ਗਲੋਬਲ ਵਾਰਮਿੰਗ ਦਾ ਖਤਰਾ ਵੀ ਪੈਦਾ ਹੋ ਗਿਆ ਹੈ। ਦੱਸ ਦਈਏ ਕਿ ਰੁੱਖਾਂ ਦੀ ਲਗਾਤਾਰ ਕਟਾਈ ਦੇ ਕਾਰਨ ਮੌਸਮ ਵੀ ਬਦਲ ਗਿਆ ਹੈ। ਇਸ ਸਾਲ ਗਰਮੀ ਨੇ ਪਿਛਲੇ ਸਾਲਾਂ ਦੇ ਰਿਕਾਰਡ ਤੋੜ ਦਿੱਤੇ ਨੇ ਤੇ ਮਾਹਿਰਾਂ ਦੇ ਅਨੁਸਾਰ ਇਸ ਵੱਧਦੀ ਗਰਮੀ ਦਾ ਮੁੱਖ ਕਾਰਨ ਵੱਡੀ ਗਿਣਤੀ ਦੇ ਵਿੱਚ ਦਰੱਖਤਾਂ ਦੀ ਕਟਾਈ ਅਤੇ ਬਹੁਤ ਘੱਟ ਗਿਣਤੀ ਦੇ ਵਿੱਚ ਰੁੱਖ ਲਗਾਉਣਾ ਦੱਸਿਆ ਜਾ ਰਿਹਾ ਹੈ।
ਇਸ ਸਭ ਨੂੰ ਦੇਖਦੇ ਹੋਏ ਸਰਕਾਰਾਂ ਅਤੇ ਸਮਾਜਿਕ ਸੰਸਥਾਵਾਂ ਚਿੰਤਾ ਜ਼ਾਹਿਰ ਕਰਦੇ ਹੋਏ ਵਾਤਾਵਰਣ ਦੀ ਸੁਰੱਖਿਆ ਦੇ ਲਈ ਕਈ ਖਾਸ ਕਦਮ ਚੁੱਕ ਰਹੀਆਂ ਨੇ। ਉੱਥੇ ਹੀ ਇਸ ਮੌਕੇ ਐਸਐਮਓ ਸੁਨੀਲ ਚੰਦ ਤੇ ਰੋਟਰੀ ਕਲੱਬ ਦੇ ਪ੍ਰਧਾਨ ਵਿਕਾਸ ਮਲਹੋਤਰਾ ਨਾਲ ਗੱਲਬਾਤ ਕੀਤੀ ਗਈ ਹੈ। ਪਠਾਨਕੋਟ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, on air.